ਆ ਜਿਸ 26 ਸਾਲਾ ਨੌਜਵਾਨ ਦੀ ਸਕਰੀਨ ਤੇ ਤੁਸੀਂ ਫੋਟੋ ਦੇਖ ਰਹੇ ਹੋ, ਇਹਦਾ ਨਾਮ ਹੈ ਅੰਕੁਸ਼। ਤਾਂ ਇਸ ਬੰਦੇ ਨੇ ਇੱਕ ਸੁਪਨਾ ਦੇਖਿਆ ਸੀ ਕਿ ਮੈਂ ਆਈਫੋਨ ਲੈਣਾ ਹੈ। ਉਸ ਤੋਂ ਬਾਅਦ ਇਹਨੇ ਸੰਘਰਸ਼ ਕੀਤਾ, ਅਣਥੱਕ ਮਿਹਨਤ ਕੀਤੀ ਤੇ ਸਭ ਤੋਂ ਪਹਿਲਾਂ ਆਈਫੋਨ ਜਿਹੜਾ ਹੁਣ ਲਾਂਚ ਹੋਇਆ ਹੈ 17 Pro Max, ਤਾਂ ਇਹ ਸਟੋਰ ਤੋਂ ਬਾਹਰ ਇਹ ਬੰਦੇ ਨੇ ਸਭ ਤੋਂ ਪਹਿਲਾਂ ਖਰੀਦ ਲਿਆ। ਜਿਵੇਂ ਇਹ ਫੋਟੋ ਜਿਹੜੀ ਸੋਸ਼ਲ ਮੀਡੀਆ ਤੇ ਪੈਂਦੀ ਹੈ ਵੀ ਭਾਈ ਆਹ ਮੁੰਡੇ ਨੇ ਸਭ ਤੋਂ ਪਹਿਲਾਂ ਆਈਫੋਨ ਹੈ ਜਿਹੜਾ ਹੁਣ ਨਵਾਂ ਲਾਂਚ ਹੋਇਆ ਹੈ, ਉਹ ਖਰੀਦਿਆ ਹੈ। ਤਾਂ ਲੋਕ ਪਤਾ ਨਹੀਂ ਕਿਹੋ ਜਿਹੀ ਸੋਚਦੇ ਐ, ਨੈਗੇਟਿਵ ਹੀ ਕਮੈਂਟ ਕਰੀ ਗਏ। ਕੋਈ ਕਹਿੰਦਾ ਇਹਨੂੰ ਪਦਮ ਸ਼੍ਰੀ ਦੇ ਦਿਓ, ਕੋਈ ਕਹਿੰਦਾ ਇਹਦੀ ਬੱਤੀ ਬਣਾ ਲੈ, ਕੋਈ ਕਹਿੰਦਾ ਬੜਾ ਮਹਾਨ ਕੰਮ ਕੀਤਾ ਹੈ। ਜਿਹਨੇ ਪੋਸਟ ਪਾਈ ਉਹਨੂੰ ਵੀ ਲਾਹਨਤਾਂ ਪਾਉਣ ਲੱਗ ਗਏ। ਜਿਹਨੂੰ ਲਾਹਨਤਾਂ ਪਾਉਣੀਆਂ ਨੇ ਉਹਨਾਂ ਨੂੰ ਪੈਂਦੀਆਂ ਨਹੀਂ। ਜੇ ਕੋਈ ਬੰਦਾ ਮਿਹਨਤ ਕਰਕੇ ਆਪਣਾ ਸੁਪਨਾ ਪੂਰਾ ਕਰਦਾ ਹੈ, ਆਈਫੋਨ ਖਰੀਦਣ ਦਾ ਚਾਅ ਸੀਗਾ, ਇਹਦਾ ਮਨ ਸੀ ਵੀ ਮੈਂ ਮਿਹਨਤ ਕਰਾਂ ਤੇ ਆਈਫੋਨ 17 Pro Max ਲੈ ਲਾਂ, ਤਾਂ ਇਹਨੇ ਬੰਦੇ ਨੇ ਮਿਹਨਤ ਕੀਤੀ, ਆਈਫੋਨ ਲੈ ਲਿਆ ਤੇ ਸਭ ਤੋਂ ਪਹਿਲਾਂ ਲੈ ਲਿਆ ਜਦੋਂ ਮਾਰਕੀਟ ਦੇ ਵਿੱਚ ਆਇਆ। ਕਈ ਜਗ੍ਹਾਵਾਂ ਤੇ ਇੰਨਾ ਕਰੇਜ਼ ਆਈਫੋਨ ਦਾ, ਹਫੜਾ ਦਫੜੀ ਮੱਚ ਗਈ। ਵੱਖ-ਵੱਖ ਹਰੇਕ ਬੰਦੇ ਦੇ ਸ਼ੌਂਕ ਹੁੰਦੇ ਆ, ਸੁਪਨੇ ਹੁੰਦੇ ਆ। ਕਿਸੇ ਦੇ ਸੁਪਨੇ ਵੱਡੇ ਹੁੰਦੇ ਆ, ਕਿਸੇ ਦੇ ਛੋਟੇ ਹੁੰਦੇ ਆ। ਕੋਈ ਪਹਿਲਾਂ ਪੂਰੇ ਕਰ ਲੈਂਦਾ ਹੈ, ਕੋਈ ਬਾਅਦ ਦੇ ਵਿੱਚ। ਤਾਂ ਇਹਦੇ ਵਿੱਚ ਬੰਦੇ ਨੇ ਗਲਤ ਕੀ ਕੀਤਾ? ਸੋ ਇਸ ਤਰ੍ਹਾਂ ਜਿਹੜੇ ਇਹ ਕਮੈਂਟ ਕਰਨ ਵਾਲੇ ਵਿਦਵਾਨ ਹੁੰਦੇ ਆ, ਇਹ ਕਿਸੇ ਪਾਸੇ ਵਾਲੇ ਨਹੀਂ ਹੁੰਦੇ, ਨਾ ਇਹ ਘਰ ਦੇ ਹੁੰਦੇ ਆ, ਨਾ ਘਾਟ ਦੇ ਹੁੰਦੇ ਆ। ਸੋ ਕਿੱਥੇ ਤਾਂ ਬੰਦੇ ਨੂੰ ਕਹਿਣਾ ਵੀ ਭਾਈ ਮੁਬਾਰਕਾਂ, ਤਾਂ ਮਿਹਨਤ ਕੀਤੀ, ਮਿਹਨਤ ਨਾਲ ਆਈਫੋਨ ਲੈ ਲਿਆ, ਕਿੱਥੇ ਉਹਨੂੰ ਗਾਲਾਂ ਦੇਈ ਜਾਂਦੇ ਨੇ।